ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਦੇ ਵਿੱਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ। ਵੀਰ ਨੇ ਚਾਰ ਪਸ਼ੂ ਸੇਲ ਕਰਨੇ ਆ। ਇੱਕ ਗੱਬਣ ਵੈੜ ਦਿਖਾਉਣੀ ਜਰਸੀ, ਇੱਕ ਦਿਖਾਉਣੀ ਆ ਤੋਕੜ, ਦੋ ਮੱਝਾਂ ਦਿਖਾਉਣੀਆਂ ਜੀ ਤੋਕੜਾਂ ਗੱਬਣਾ, ਬਹੁਤ ਚੰਗੀ ਕੁਆਲਿਟੀ ਦੀਆਂ ਤੇ ਸੋਹਣੀਆਂ ਸੁਨੱਖੀਆਂ।
ਇੱਕ ਤੋਕੜ ਕੱਢ ਕੱਲੀ।
ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਦਾ ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਬਾਬੇ ਨਾਨਕ ਦੀ ਮਿਹਰ ਵੀਰ ਜੀ, ਤੁਸੀਂ ਸੁਣਾਓ?
ਠੀਕ ਆ। ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀਰ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਮੇਰਾ ਪ੍ਰਭ ਜੀ, ਸਤਾਨਵੇਂ ਅੱਠ ਸੌ ਨੌ ਗਿਆਰਾਂ ਸੌ ਸਤਾਨਵੇਂ ਨੰਬਰ ਤੇ ਵੀਰ ਜੀ।
ਠੀਕ ਆ,
ਤੇ ਆਪਣਾ ਬਾਬਾ ਨੌ ਸਿੰਘ ਸਮਾਧ ਤੋਂ ਵੀਰ ਜੀ ਚਾਰ ਕਿਲੋਮੀਟਰ ਬੈਕ ਸਾਈਡ ਤੇ ਪਿੰਡ ਜੀ ਵਰਪਾਲ, ਪੱਤੀ ਬਾਲੇ ਗਈ ਹੈ।
ਠੀਕ ਆ।
ਹਾਂਜੀ ਵੀਰ ਜੀ।
ਕਿੰਨੇ ਪਸ਼ੂ ਹੈ ਜੀ ਅੱਜ?
ਉਹ ਵੀਰ ਜੀ ਇੱਕ ਤੋਕੜ ਗੱਭਣ ਜੀ ਆਪਣੇ ਕੋਲ ਮੱਝ, ਇੱਕ ਝੋਟੀ ਜੀ, ਚੈੱਕ ਨਹੀਂ ਹੋਈ ਝੋਟੀ, ਦੋਵਾਂ ਮਹੀਨੇ ਦੇ ਲਾਗੇ ਬਣੇ ਬਣੀ ਝੋਟੀ, ਤੇ ਇਹ ਤਾਂ ਆਪਾਂ ਤੋਕੜ ਕਰਕੇ ਦੇਵਾਂਗੇ।
ਹਾਂਜੀ, ਠੀਕ ਆ,
ਇੱਕ ਗੱਭਣ ਗਾਂ ਜੇ, ਇੱਕ ਵੀਰ ਜੀ ਤੋਕੜ ਜੀ ਗਾਂ।
ਠੀਕ ਆ। ਤੇ ਸ਼ੁਰੂਆਤ ਗੱਭਣ ਤੋਂ ਹੀ ਕਰੀਏ।
ਹਾਂਜੀ, ਚਾਰ। ਹਾਂਜੀ ਵੀਰ ਜੀ, ਗੱਭਣ ਗਾਂ ਦੇ
ਕਿੰਨੇ ਕੁ ਦਿਨ ਲੈ ਜੂਗੀ?
ਇਹਦੇ ਨਾਲ ਵੀਰ ਜੀ ਆਖੋ ਤਿਆਰ ਹੀ ਗਾਂ ਵੀ, ਭਾਵੇਂ ਰਾਤ ਨੂੰ ਸੂਪੇ ਸਵੇਰੇ ਸੂਪੇ, ਕੋ ਤਿਆਰ ਹੀ ਗਾਂ। ਵੇਖੋ ਭਰ ਗਈ ਥਾਂ ਭਰ ਗਈ ਤਰ੍ਹਾਂ।
ਇੱਕ ਦੋ ਦਿਨ ਲੈ ਜੂ ਹਨਾ।
ਹਾਂਜੀ ਹਾਂਜੀ ਵੀਰ ਜੀ, ਦੋ ਦਿਨ ਲੈ ਜੇ ਵੱਖਰੀ ਗੱਲ ਹੈ, ਭਾਵੇਂ ਗੱਡੀ ਗੁੱਡੀ ਚੜ ਗਈ ਸਾਹਮਣੇ ਸੂਪੂਗੀ।
ਥਾਣ ਬੜੇ ਸੋਹਣੇ ਲੱਗੇ ਜੀ। ਜੀ ਜੀ ਜੀ। ਬਾਕੀ ਜਰਸੀ ਆ, ਕੱਦ ਵੱਡਾ ਜੀ, ਸੋਹਣੀ ਆ, ਬੇਲ ਬਾਲ ਦੀ ਕਾਫੀ ਲੰਮੀ ਆ।
ਕੱਦ ਵੱਡਾ ਵੀਰ ਜੀ, ਬਹੁਤ ਵੱਡਾ ਕੱਦ।
ਦੁੱਧ ਕਿੰਨਾ ਕਰ ਜੂ ਵੀਰ ਜੀ ਇਹ?
ਦੁੱਧ ਵੀ ਜੀ ਸੇਵਾ, ਭਾਵੇਂ ਕੋਈ ਵੀਹ ਚ ਵਾਲੇ ਤੇ ਭਾਵੇਂ ਕੋਈ ਪੰਦਰਾਂ ਦੇ ਰੱਖ ਲੇ।
ਠੀਕ ਆ। ਆਹ ਵੇਖੋ ਜੀ, ਬਾਕੀ ਥਾਣ ਵੇਖੋ ਕਿੱਡਾ ਸੋਹਣਾ ਲੱਗਾ, ਲੇਵਾ ਬੜਾ ਸੋਹਣਾ ਤਿਆਰ ਕਰਨ ਡਈ ਆ। ਥਾਣ ਸਪੈਸ਼ਲ ਆ ਜੀ, ਹੈ ਠੰਡੀ ਤੇਰੀ।
ਨਾ ਨਾ ਬਿਲਕੁਲ ਠੰਡੀ ਧਰੀ ਵੀਰ ਜੀ।
ਠੀਕ ਆ,
ਆ ਚਵਾਈ ਚ ਵੀ ਬਹੁਤ ਸੋਹਣੀ ਗਾਂ ਦੀ, ਬਾਕੀ ਐ ਕੋਈ ਗਾਂ ਪਤਾ ਨਹੀਂ ਛੱਡਣੀ ਕੋਈ, ਚਲੋ ਬਾਕੀ ਸਮਾਪ ਸਮੂਹ ਸੋਹਣਾ ਕਰ ਗਈ ਵੀਰ ਜੀ ਗਾਂ।
ਹਾਂਜੀ,
ਸੂਪੂ ਰਾਤ ਨੂੰ ਸੂਪੇ ਸਵੇਰੇ ਸੂਪੇ ਗਾਂ ਸੋਹਣੀ ਆ।
ਠੀਕ ਆ, ਹਾਂਜੀ,
ਬਾਕੀ ਬਣ ਬੁਣੀ ਸੋਹਣੀ ਗਈ ਵੀਰ ਜੀ। ਮਗਰੋਂ ਸਾਰੇ ਬੰਨੇ ਆਖੋ ਢਿੱਲਾ ਢੁੱਲਾ ਹੈਗੀਆਂ, ਇਹ ਕੱਢ ਦੂ ਬੱਚੀ ਇਹ ਢਿੱਲਾ ਢੁੱਲਾ ਕੱਢ ਦੂ ਸੂਣ ਲੱਗਿਆ ਕਰਾਂ।
ਹੈਗੀਆਂ ਹੈਗੀਆਂ ਜੀ। ਜੀ। ਆ ਜਾਓ, ਮੋੜ ਲਓ।
ਆ ਪੁੱਤ,
ਬਾਕੀ ਦੁੱਧ ਵੀ ਸੋਹਣਾ ਚਵਾ ਜੂਗੀ।
ਇਹ ਵੀ ਜਰਸੀ ਆ, ਜਰਸੀ ਦੀ ਚਵਾਈ ਜਾ
ਹਾਂਜੀ, ਤੇ ਨਾਲ ਆ ਵੀਰ ਨੇ ਮੋਟਰਸਾਈਕਲ ਵੀ ਸੇਲ ਕਰਨਾ ਵਾ, ਇਹਦੇ ਬਾਰੇ ਪੁੱਛਾਂਗੇ ਬਾਅਦ ਚ।
ਬਾਕੀ ਥਣ ਦੋਵਾਂ ਬੰਨਿਓ ਵੇਖ ਲਓ ਵੀ ਥਣ ਇੱਕੋ ਜਿਹੇ ਆਈ, ਚਾਰੇ ਥਣ ਸੋਹਣੇ ਲੱਗੇ ਆ। ਦੁੱਧ ਵੀਰ ਜੀ ਕਿੰਨਾ ਕੁ ਦੱਸ ਦਈਏ ਫੇ ਦੁੱਧ?
ਹਾਂਜੀ, ਦੁੱਧ ਵੈ ਵੀਰ ਜੀ ਪੰਦਰਾਂ ਕਿਲੋ ਚੌਵੀ ਤੋਂ ਜ਼ਿਆਦਾ ਨਹੀਂ, ਜੋ ਮੈਂ ਦਾ ਜ਼ਿਆਦਾ ਨਹੀਂ ਮੈਂ ਚਲੋ ਇਹ ਗਾਂ ਦੀ ਟਰਾਂਟੋ ਲਾਈਆਂ ਵੀਰ ਜੀ, ਬਾਹਰ ਸਾਂ ਬਾਹਰ ਬਹਾਨਾ ਬਣਾ ਇਹਨਾਂ ਨੇ ਜੀ।
ਹਾਂਜੀ, ਬਾਕੀ ਸੋਹਣੀ ਤਿਆਰ ਹੋ ਜੂਗੀ ਹੈ।
ਇਹ ਰਬੜ ਦਾ ਬਹਾਨਾ ਵੀਰ ਜੀ, ਬਾਕੀ ਸਾਫ਼ ਹੈ ਗਾਂ ਨਹੀਂ ਸਾਰੀ।
ਠੀਕ ਆ।
ਇੱਕ ਦਿਨ ਲੈ ਕੇ ਜੇ ਗੱਡੀ ਚੜ ਗਈ ਤੇ ਫਿਰ ਵੀਰ ਜੀ ਜ਼ਿਆਦਾ ਸੂਪੇ, ਤੇ ਜੇ ਆਪਣੇ ਘਰੇ ਰਹਿ ਗਈ ਤੇ ਇੱਕ ਦਿਨ ਲੈ ਜਾਊ ਵੀਰ ਜੀ।
ਹਾਂਜੀ, ਤੇ ਮੁੱਲ?
ਮੁੱਲ ਵੀਰ ਜੀ ਪਚਵੰਜਾ ਕਰੀਏ, ਸੱਠ ਕਰੀਏ, ਇਹ ਵੀਰ ਜੀ ਪੰਜਾਹ ਹਜ਼ਾਰ ਦੇਣੀ ਵੀਰ ਜੀ।
ਹਾਂਜੀ, ਛੋੜ ਹੋ ਜੂਗੀ,
ਕੋਈ ਨਹੀਂ ਕਰਦਾ ਮੌਕੇ ਤੇ ਭੈਣ ਭਰਾ ਕੋਈ ਜੱਜਮੈਂਟ ਕਰਕੇ ਫੋਨ ਲਾਵੇ, ਕੋਈ ਬੈਠ ਵੇਖ ਕੇ ਬੈਠ ਵੇਖ ਕੇ ਫੋਨ ਲਾਵੇ ਕੋਈ ਮੇਰਾ ਭਰਾ।
ਫੋਨ ਲਾਵੇ। ਠੀਕ ਆ। ਬਾਕੀ ਬਾਕੀ ਇਹ ਚੰਗੀ ਸੋਹਣੀ ਆ।
ਮੈਂ ਨਾ ਵੀਰ ਜੀ ਹੈ ਕਮਾਲ ਹੈ ਬੈਠ, ਇਹ ਰਬੜਾਂ ਨੂੰ ਹਵਾਨਾ ਇਹ ਤੁਰਿਆ ਜੀ।
ਜੀ ਜੀ ਜੀ, ਬਿਲਕੁਲ ਠੀਕ ਆ।
ਹਾਂਜੀ,
ਤੇ ਦੂਜੇ ਨੰਬਰ ਤੇ?
ਦੂਜੇ ਨੰਬਰ ਝੋਟੀ ਵੀਰ ਜੀ ਆਪਣੇ ਕੋਲ ਦੋਵਾਂ ਮਹੀਨੇ ਦੇ ਲਾਗੇ ਬੰਨੇ ਵੀਰ ਜੀ ਬਣੀ ਝੋਟੀ, ਚੈੱਕ ਨਹੀਂ ਹੈਗੀ ਵੀਰ ਜੀ, ਗਰਮੀ ਬਹੁਤ ਜ਼ਿਆਦੀ ਆ, ਆਪਾਂ ਚੈੱਕ ਕਰਾਂ ਦੋਵਾਂ ਮਹੀਨੇ ਦੀ ਵੀਰ ਜੀ, ਨਾ ਕਿਸੇ ਦੇ ਕੰਮ ਆਉਣੀ ਨਾ ਆਪਣੇ ਕੰਮ ਆਉਣੀ ਹੈ।
ਠੀਕ ਆ। ਅੱਛਾ, ਠੀਕ ਆ। ਹਾਂਜੀ,
ਤੇ ਉਹਨਾਂ ਚੰਗਾ ਆਪਾਂ ਚੈੱਕ ਨਾ ਕਰਾਈਏ, ਕਿਸੇ ਦੀ ਕਿਸਮਤ ਕਿਸੇ ਦੇ ਨਾਲ ਖੇਡੂਗੀ।
ਠੀਕ ਠੀਕ ਆ।
ਝੋਟੀ ਵੀਰ ਜੀ ਪਾਰ ਦੀ ਹਰਿਆਣੇ ਦੀ ਝੋਟੀ ਆ, ਚੰਗੀ ਝੋਟੀ ਵੀਰ ਜੀ, ਝੋਟੀ ਮੂੰਹ ਮੱਥੇ ਲੱਗਦੀ ਆ।
ਠੀਕ ਆ। ਠੀਕ ਆ ਜੀ।
ਝੋਟੀ ਕੋ ਰੁਪਈਏ ਖਰਚੂਗਾ ਨਾ ਤੇ ਝੋਟੀ ਦੇ ਰੁਪਈਏ ਵੱਟੂਗਾ ਵੀ ਕੋਈ ਜੇ ਖਰਚੂਗਾ ਤੇ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਇਹ ਵਾਲੇ ਸਾਢੇ ਛੇ ਸੱਤ ਕਿਲੋ ਦੁੱਧ ਜੀ ਇਹ ਵਾਲੇ।
ਠੀਕ ਆ, ਤੋਰ ਲਓ ਵੀਰ ਜੀ ਇਹਨੂੰ ਵੀ।
ਹਾਂਜੀ, ਕੋਈ ਛੇ ਛੇ ਕਿਲੋ ਲਾ ਕੇ ਲਵੇ ਕੋਈ ਮੇਰਾ ਭਰਾ।
ਬਾਕੀ ਆਹ ਵੇਖੋ ਰੰਗ ਬਾਜ ਆ, ਸਿੰਗ ਸੁੰਗ ਸੋਹਣਾ ਲੱਗਾ, ਕੱਦ ਕਾਠ ਵੀ ਚੰਗਾ ਵਾ, ਕੁਆਲਿਟੀ ਵਾਲੀ ਝੋਟੀ ਆ ਜੀ। ਸੂਆ ਵੀਰ ਜੀ ਕਿੰਨਾ ਇਹਦਾ?
ਤੂੰ ਆ ਵੀਰ ਜੀ ਪਹਿਲਾਂ ਸੂਈ ਦੂਜੇ ਦੀ ਗਾੜੀ ਗੱਭਣ ਜੇ
ਅੱਛਾ, ਅਜੇ ਚੈੱਕ ਪਾਸ ਹੋਈ ਨਹੀਂ ਗਈ ਹਨਾ।
ਗੱਭਣ ਆਪਾਂ ਕਹਿ ਨਹੀਂ ਸਕਦੇ ਵੀਰ ਜੀ, ਇਹ ਤੋਕੜ ਗੱਭਣ, ਤੋਕੜ ਦਾ ਮੁੱਲ ਕਰਾਂਗੇ ਜੀ ਆਪਾਂ, ਤੋਕੜ ਦਾ ਕਵਾਂਗੇ ਵੀਰ ਜੀ, ਤੋਕੜ ਦਾ।
ਤੋਕੜ ਦਾ ਤੋਕੜ ਦਾ ਹੀ ਮੁੱਲ ਲੈਣਾ ਵਾ ਤੇ ਹੈਂ। ਠੀਕ ਆ। ਆਹ ਵੇਖੋ ਕੱਦ ਕਾਠ ਸੋਹਣਾ ਵਾ, ਬਾਕੀ ਥਣ ਥੁਣ ਵੀ ਚੰਗੇ ਲੱਗੇ ਆ। ਆਹ ਵੇਖੋ
ਝੋਟੀ ਦੀ ਵੀ ਰਵਾਨਾ ਸੱਜਣਾ ਲਈ ਜਾਂਦੀ ਜੇ,
ਪਿੱਠ ਪੁੜੇ ਦੀ ਚੰਗੀ ਆ।
ਪਿੱਠ ਪੂਰਾ ਮੇਰਾ ਵੀ ਲੱਗ ਕਰਕੇ ਦਿਖਾ ਝੋਟੀ ਦਾ।
ਹਾਂਜੀ ਹਾਂਜੀ ਹਾਂਜੀ। ਬਾਕੀ ਸੁਨੱਖੀ ਪੂਰੀ ਆ ਹੈਂ।
ਮੈਂ ਨਾ ਵੀਰ ਜੀ ਕਹਿਣੀ ਗੱਲਾਂ ਕਿ ਝੋਟੀ ਬਹੁਤ ਸੋਹਣੀ ਹੈ ਵੀਰ ਜੀ, ਝੋਟੀ ਵੀ
ਜੀ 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 ਜੀ। ਜਾਣ ਦੋ, ਥੋੜਾ ਸਾਡੇ ਤੋਂ ਡਰਦੀ ਲੱਗਦਾ।
ਕੈਮਰੇ ਤੋਂ ਡਰਦੀ ਵੀ ਥੋੜਾ ਜਿਹਾ।
ਹਾਂਜੀ, ਜਾਣ ਦੋ। ਥਣ ਥੁਣ ਬੜੇ ਸੋਹਣੇ ਲੱਗੇ ਆ, ਵਧੀਆ। ਕਰੋ ਚੈੱਕ ਜੀ। ਆਹ ਵੇਖੋ ਜੀ ਥਣ ਦੀ ਕੁਆਲਿਟੀ, ਬਾਕੀ ਲੇਵਾ ਵੀ ਸੋਹਣਾ। ਸੱਜਰ ਵੀਰ ਜੀ ਕਿੰਨਾ ਕੁ ਦਿੰਦੀ ਰਹੀ ਏ?
ਸੱਜਰ ਵੀ ਤੇਰਾਂ ਕਿਲੋ ਦੁੱਧ ਦਿੱਤਾ ਨੇ।
ਠੀਕ ਆ, ਤੇਰਾਂ ਕਿਲੋ ਦੁੱਧ ਦਿੰਦੀ ਰਹੀ।
ਹਾਂਜੀ ਹਾਂਜੀ ਵੀਰ ਜੀ,
ਠੀਕ ਆ। ਤੇ ਹੁਣ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਸੱਤਰ ਕਰੀਏ, ਪੈਂਹਠ ਕਰੀਏ, ਇਹ ਬਾਹਠ ਹਜ਼ਾਰ ਦੀ ਦੇਵਾਂਗੇ ਝੋਟੀ ਵੀਰ ਜੀ।
ਆ ਬਾਹਠ ਹਜ਼ਾਰ ਦੀ।
ਹਾਂਜੀ ਵੀਰ ਜੀ, ਮੈਂ ਨਾ ਵੀਰ ਜੀ ਕਰਦਾ ਮਾਨਤਾ ਨਹੀਂ ਕਰਨ ਬੈਠੇ ਆਪਾਂ, ਕੋਈ ਗੱਲ ਨਹੀਂ।
ਮਾਣ ਤਾਣ ਹੋ ਜਾਊਗਾ।
ਬਾਕੀ ਮੇਰਾ ਭੈਣ ਭਰਾ ਵੇ ਜਿਹੜਾ ਸਫਾਈਆਂ ਜਾਂ ਵਾ ਵੀ ਕਾਹਨੂੰ ਗੱਲਾਂ
ਠੀਕ ਆ। ਮਿਲਦੀ ਕਿੱਦਾਂ ਪਹਾੜੇ ਤੇ ਹੀ?
ਨਹੀਂ ਵੀਰ ਜੀ, ਅਰੇ ਪਤਾ ਕੀ ਆ, ਔਰ ਪੂਰਾ ਥੋੜਾ ਕਰਦੀ ਡੰਗਰ ਡੇਰੀਆਂ ਆਈਆਂ ਦੋਵੇਂ ਵੀਰ ਮੱਝਾਂ, ਇਹ ਇੱਕ ਦਿਨ ਭਾੜਾ ਲੈਣਗੀਆਂ, ਥੋੜਾ ਖਰਾਬ ਹੀ ਕਰਨਗੀਆਂ, ਤੇ ਬਾਕੀ ਕੋਈ ਚੱਕਰ ਨਹੀਂ, ਵੱਛੀਆਂ ਬਸ ਗਈਆਂ ਹੁਣ
ਅੱਛਾ, ਠੀਕ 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 ਆ। ਠੀਕ ਆ।
ਆਪਣੇ ਘਰ ਸਵੇਰੇ ਮਿਲ ਪਈ ਐ ਖੁਸ਼ ਹੋ ਗਏ।
ਠੀਕ ਆ।
ਰਾਤੀ ਥੋੜਾ ਕੀਤਾ ਇਹਨੇ ਵੀ, ਤੁਹਾਨੂੰ ਪਤਾ ਨਵੇਂ ਨਵੇਂ ਦਾ ਕਰਦਾ ਹੀ ਕਰਦਾ, ਤੇ ਰਾਤੀ ਕੀਤਾ ਸੀ, ਹੁਣ ਝੋਟੀ ਐ ਬਿਲਕੁਲ ਸੋਹਣੀ ਹੋਣੀ ਜੋ ਚੰਗੀ ਤਰ੍ਹਾਂ ਮਿਲੂ ਝੋਟੀ, ਖੁਸ਼ ਹੋ ਗਏ।
ਹਾਂਜੀ ਹਾਂਜੀ ਹਾਂਜੀ। ਅਗਲੀ ਖੋਲ ਲਿਆਓ।
ਲਓ ਜੀ ਵੀਰ ਜੀ, ਲਓ ਜੀ। ਅਗਲੀ ਤੋਕੜ ਕੱਪਣੀ ਵੀਰ ਜੀ
ਤੋਕੜ ਗੱਬਣ ਆ ਗਈ ਅੱਗੇ।
ਬਣਾਓ ਜੀ।
ਆਹ ਵੇਖੋ ਜੀ,
ਅੰਮਾ।
ਕਰੋ ਚੈੱਕ। ਤੋਕੜ ਗੱਬਣ, ਇਹ ਮੀਣੀ ਆ ਵੀਰ ਜੀ?
ਹਾਂਜੀ ਵੀਰ ਜੀ, ਮੀਣੀ ਲਾਲੇ ਕੋਲ ਆਪਣੀ ਸਮਝ ਲਓ ਜੀ।
ਠੀਕ ਆ। ਕਿੰਨਾ ਦੁੱਧ ਇਹਦੇ ਕੋ?
ਦੁੱਧ ਵੀ ਜੀ ਹਾਲੇ ਪੰਜ ਕਿਲੋ ਹੋਏ ਕੋ।
ਠੀਕ ਆ, ਪੰਜ ਕਿਲੋ।
ਹਾਂਜੀ, ਹਾਂ, ਕੋਈ ਚਾਰ ਲਾ ਕੇ ਚੱਲੇ ਵੀਰ ਜੀ, ਇੱਕ ਅੱਧਾ ਨੰਗਰ ਹੋਰ ਪੂਰ ਕਰ ਜਾਂਦਾ ਵਾ।
ਠੀਕ ਆ। ਹਾਂਜੀ ਹਾਂਜੀ ਹਾਂਜੀ।
ਬਾਕੀ ਪੂਰੇ ਵੱਡੇ ਪੱਲੇ ਦੀ ਮੱਝ ਵੀਰ ਜੀ, ਪੂਰੀ ਵਜਨ ਮਦਾਰ ਜੇ ਮੱਝ ਆ।
ਵੱਡੀ ਆ। ਹਾਂਜੀ ਹਾਂਜੀ ਹਾਂਜੀ, ਸੋਹਣੀ ਆ ਜੀ।
ਮੇਰਾ ਭਰਾ ਫੁਲਕਾਰੀ ਲਾ ਲਓ, ਕੋਈ ਬੁਖਾਰੇ ਕਰਨ ਚੰਗੀ ਆ, ਬਾਕੀ ਜਿੰਨੀ ਸਾਰੀ ਸਾਫ਼ ਜੇ ਮੱਝ,
ਜੀ ਠੀਕ ਆ, ਠੀਕ ਆ। ਬਾਕੀ ਕੱਦ ਕਾਠ ਸੋਹਣਾ ਵਾ, ਥਣ ਬੜੇ ਸੋਹਣੇ ਲੱਗੇ ਆ।
ਬਹੁਤ ਸਾਫ਼ ਹੈ ਵੀਰ ਜੀ, ਮੱਝ ਸਾਫ਼ ਆ।
ਗੱਬਣ ਕਿੰਨੇ ਚਿਰ ਦੀ ਆ?
ਇਹ ਗੱਬਣ ਵੀ ਜੀ ਅੱਠਾਂ ਮਹੀਨੇ ਲਾਗੇ ਬਣੇ ਜੇ।
ਅੱਠਾਂ ਮਹੀਨਿਆਂ ਦੇ ਲਾਗੇ ਬਣੇ।
ਹਾਂਜੀ, ਦੁੱਧ ਚਾਰ ਕਿਲੋ ਵੀ ਜੀ, ਚਾਰ ਕਿਲੋ ਲਾਗੇ ਬਣੇ, ਇੱਕੇ ਟਾਈਮ ਵਿੱਚ, ਇੱਕੋ ਟਾਈਮ।
ਤੇ ਦੁੱਧ ਕਿੰਨਾ, ਚਾਰ ਕਿਲੋ ਕਿ ਤਿੰਨ ਕਿਲੋ? ਇੱਕੇ ਟਾਈਮ ਚੋਨੇ ਆ? ਠੀਕ ਆ,
ਉਹ ਦੋਵੇਂ ਟਾਈਮ ਨਾ, ਮੈਂ ਇੱਕੇ ਟਾਈਮ ਹੁੰਦਾ ਜੀ।
ਠੀਕ ਆ ਜੀ। ਆ ਵੇਖੋ, ਸੋਹਣੀ ਸੁਨੱਖੀ ਪੂਰੀ ਆ, ਤੋਕੜ ਗੱਬਣ, ਅੱਠਾਂ ਮਹੀਨਿਆਂ ਦੇ ਲਾਗੇ ਬੰਨੇ ਆ।
ਹਾਂਜੀ ਹਾਂਜੀ,
ਤੁਹਾਡੀ ਚੈੱਕ ਪਾਸ ਆ ਜੀ?
ਚੈੱਕ ਪਾਸ ਹੈ, ਚੈੱਕ ਪਾਸ ਆ।
ਠੀਕ ਆ,
ਅੱਠਾਂ ਤੋਂ ਘਟਦੀ ਨਹੀਂ ਵੀਰ, ਅੱਠਾਂ ਦੇ ਲਾਗੇ ਬੰਨੇ ਹੋ ਗਈ, ਇਹ ਨਹੀਂ ਵੀ ਸੱਤਾਂ ਦੀ ਨਿਕਲੂ ਜਾ ਕੇ।
ਠੀਕ ਆ, ਠੀਕ ਆ ਜੀ।
ਆਪਣਾ ਡਾਕਟਰ ਲੈ ਆਵੇ ਜਾਂ ਮੇਰੇ ਡਾਕਟਰ ਕੋਲ ਚੈੱਕ ਕਰਾ ਲੈ, ਤੇ ਸੱਤਾਂ ਤੋਂ ਨਹੀਂ ਘਟਦੀ ਵੀਰ ਜੀ।
ਮੁੱਲ
ਮੁੱਲ ਵੀ ਜੀ ਅੱਸੀ ਮੰਗੀ ਜਾਂ ਨੱਬੇ ਮੰਗੀ ਜੀ, ਇਹ ਇਹ ਸੱਤਰ ਹਜ਼ਾਰ ਦੇ ਦਈਏ ਜੀ।
ਸੂਆ ਇਹਦਾ ਕਿੰਨਾ ਹੋਊਗਾ?
ਸੂਆ ਵੀਰ ਜੀ ਆਪਣੀ ਸਮਝ ਲਾਵੇ, ਕੋਈ ਦੂਜਾ ਵੀ ਹੋ ਸਕਦਾ, ਤੀਜਾ ਵੀ ਹੋ ਸਕਦਾ ਵੀਰ ਜੀ ਦਾ।
ਬਾਕੀ ਕਾਇਮ ਆ ਸਰੀਰੋਂ, ਲਿੱਸੀ ਨੀ ਗੀ।
ਪੂਰੀ ਫੁੱਲ ਕਾਇਮ ਆ ਗਈ ਵੀਰ ਜੀ, ਪੂਰੀ ਫੁੱਲ ਕਾਇਮ। ਫਿਰ ਐ ਚਮੜੀ ਚਮੜੀ ਬਿਲਕੁਲ ਪਤਲੀ ਆ, ਥਣ ਥੁਣ ਬਹੁਤ ਸੋਹਣਾ ਵੀਰ ਜੀ।
ਥਾਣ ਆ, ਥਾਣ ਥਾਣ ਵੇਖ ਲਓ ਵੀ ਦੂਜੇ ਇੱਕ ਸੂਏ ਵਾਲੇ ਹੀ ਆ।
ਵੀਰ ਜੀ ਵੇਖੋ ਹਵਾਨਾ ਵੇਲੋ ਵੇਲੋ ਹਵਾਨੇ ਦੇ ਨਾੜਾਂ ਪੂਰੀਆਂ ਹੈਗੀਆਂ ਕਿ ਨਹੀਂ?
ਨਾੜਾਂ ਲੇਵੇ ਦੇ ਉੱਤੇ ਵੇਖੋ ਕਿੱਡੀਆਂ ਸੋਹਣੀਆਂ ਵਾ।
ਬੈਰਿੰਗ ਹੋਈ ਪੂਰੀ ਕਿ ਨਹੀਂ?
ਹਾਂਜੀ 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 ਹਾਂਜੀ।
ਬਸ ਇਹ ਕਰਤੂਤ ਡੰਗਰ ਦੀ ਵੀ ਦੁੱਧ ਦੁੱਧ ਸੋਹਣਾ ਵਿਖਾ ਚੁਆਇਆ ਨੇ ਜਰੀ ਨੇ।
ਚਾਰੇ ਥਣ ਇੱਕੋ ਜਿਹੇ। ਠੀਕ ਆ।
ਤੇ ਬਾਕੀ ਵੀਰ ਜੀ ਆਪਾਂ ਵੇਖੋ, ਇਹ ਹੈਗੀ ਮੱਝ ਹੁਣ ਗੱਭਣ, ਆਪਣੀ ਚੈੱਕ ਕਰਾ ਕੇ ਲੈ ਲੈ, ਆਪਣੀ ਦੋ ਦਿਨ ਦੀ ਗਰੰਟੀ ਵੀਰ ਜੀ, ਆਪਣੀ ਤੇ ਤਸੱਲੀ ਕਰਕੇ ਖੜੇ ਕੋ ਭੈਣ ਭਰਾ ਜੀ ਨੇ ਲੈਣੀ ਆ।
ਹਾਂਜੀ, ਠੀਕ ਆ, ਠੀਕ ਆ ਜੀ। ਦੱਸੋ ਫਿਰ ਜਾਇਜ਼ ਆ।
ਇਹ ਵੀਰ ਜੀ ਜਾਇਜ਼ ਜਿਹੜਾ ਦੱਸਣਾ ਨਾ, ਇਹ ਦੋ ਘੱਟ ਸੱਤਰ ਦੇ ਦਾਂਗੇ ਜੀ।
ਦੋ ਘੱਟ ਸੱਤਰ ਦੀ।
ਹਾਂਜੀ, ਕੋਈ ਨਹੀਂ ਕਰਦਾ ਭੈਣ ਭਰਾ ਮੌਕੇ ਤੇ ਫੋਨ ਲਾਵੇ ਨਾ ਕੋਈ, ਮੱਝ ਦੀ ਜੱਜਮੈਂਟ ਕਰਕੇ ਲਾਵੇ।
ਠੀਕ ਆ ਜੀ।
ਮੱਝ ਹਾਥੀ ਦਾ ਬੱਚਾ ਕੁੜੇ, ਕਾਹਦੀ ਗੱਲ ਆ, ਪੂਰੀ ਫੁੱਲ ਕਾਇਮ ਹੈ ਵੀਰ ਜੀ।
ਕਾਇਮ ਆ, ਕਾਇਮ ਆਗੇ। ਹਾਂਜੀ ਹਾਂਜੀ ਹਾਂਜੀ।
ਤੇ ਮੱਝ ਵੀ ਚਲੋ ਜਿੰਨੀ ਵੀ ਸਾਰੀ ਸਾਫ਼ ਹੈ ਵੀਰ ਜੀ, ਇਹ ਨਹੀਂ ਵੀ ਪੇਟ ਪੁੜਾ ਨਹੀਂ ਆ।
ਜੀ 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 ਜੀ। ਬਾਕੀ ਚੰਗੀ ਚੀਜ਼ ਲੈਣ ਲਈ ਪੈਸੇ ਲਾਉਣੇ ਹੀ ਪੈਂਦੇ ਆ।
ਐ ਵੇਖੋ, ਐ ਕਾਗਜ਼ਰੀ ਚਮੜੀ ਆ, ਤੇ ਇਹਨੇ ਦੁੱਧ ਦੇ ਆਪੇ ਕੱਢਣਾ ਵੀਰ ਜੀ ਨੇ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ ਜੀ।
ਹੁਣ ਤੇ ਵੀਰ ਇਹਨੇ ਸਾਹਮਣੇ ਦਾ ਮੁੱਲ ਮੁੜਨਾ, ਉਹ ਜਾ ਕੇ ਡੇਢ ਲੱਖ ਹੀ ਮੰਗੂਗਾ ਨਾ, ਮੰਗੂਗਾ ਕੋਈ ਡੇਢ ਹੀ ਦਾ ਜੇ ਕੋਈ ਸਾਂਭੂਗੇ ਇਹਨੂੰ।
ਹਾਂਜੀ, ਇਦਾਂ ਹੀ ਇਦਾਂ ਇਦਾਂ ਹੀ ਜੀ ਜੀ।
ਤੇ ਗਾੜੀ ਵੀਰ ਜੀ ਆਪਣੇ ਕੋਲ ਤੋਕੜ ਗਾਂ ਜੇ, ਤੇ ਇਹਦੇ ਥੱਲੇ ਦੁੱਧ ਵੀ ਜੀ ਹੋ ਜੇ ਸਾਢੇ ਅੱਠ ਹੋ ਜੇ, ਅੱਠ ਹੋ ਜੇ, ਸਾਢੇ ਸੱਤ ਨਹੀਂ ਹੋਊਗਾ,
ਠੀਕ ਆ, ਠੀਕ ਆ। ਸਾਢੇ ਸੱਤ ਨਹੀਂ ਹੋਊਗਾ, ਅੱਠ ਲੀਟਰ ਤੋਂ ਬਾਹਰ ਆ।
ਸਾਢੇ ਸੱਤ ਨਹੀਂ ਹੋਊਗਾ, ਅੱਠ ਲੀਟਰ ਤੋਂ ਬਾਹਰ ਹੋਊਗਾ।
ਠੀਕ ਆ। ਆਹ ਵੇਖੋ ਜੀ, ਸ਼ਾਹੀ ਵਾਲ ਚ ਆ ਜਾਂਦੀ ਹੈ।
ਕੋਈ ਤਿੰਨ ਟਾਈਮ ਚ ਹੋਵੇ ਇਹਨੂੰ, ਚਾਰ ਟਾਈਮ ਚ ਹੋਵੇ, ਦੁੱਖ ਕੋਈ ਨਹੀਂ। ਹਾਂਜੀ, ਅੱਜ ਸ਼ਾਹੀ ਵਾਲਾ ਜਰਸੀ ਵਾਲਾ ਵੀਰ ਜੀ,
ਠੀਕ ਹੈ ਜੀ। ਬਾਕੀ ਸੋਹਣੀ ਆ ਪੂਰੀ ਫੱਬ ਦੀ।
ਪੂਰੀ ਰੱਬ ਦੀ ਵੀਰ ਜੀ,
ਲਓ ਕਰੋ ਚੈੱਕ। ਰੰਗ ਚੰਗਾ ਇਹਦਾ। ਬਣੀ ਬੁਣੀ ਕੁਝ ਬਣੀ ਕੁਝ ਪਤਾ ਹੈ?
ਰੰਗ ਵੀ ਚੰਗਾ ਵੀਰ, ਦੁੱਧ ਵੀ ਚੰਗਾ ਵਾ। ਨਹੀਂ ਬਣੀ ਮੁਣੀ ਦਾ ਨਹੀਂ ਮੈਨੂੰ ਪਤਾ, ਮੈਂ ਮੈਂ ਨਾ ਭਾਵੇਂ ਦੋਵੇਂ ਮਰੇ ਪਈ ਜਾਵੇ ਵੀਰ, ਧਾਰ ਮਾਰਦਾ ਵੀਰ।
ਠੰਡੀ ਧੀਰੀ ਆ। ਠੀਕ ਹੈ ਜੀ। ਮਾਰੋ ਮਾਰੋ, ਕੋਈ ਗੱਲ ਨਹੀਂ। ਆਹ ਵੇਖੋ ਜੀ, ਚਵਾ ਚੂ ਚੈੱਕ ਕਰ ਲਓ। ਬਾਕੀ ਸੋਹਣੀ ਸੁਨੱਖੀ ਪੂਰੀ ਆ। ਥਣ ਮੁੱਠੀ ਦੀ ਚਵਾਲ ਹੈਗਾ ਜੀ।
ਆਹ ਵੇਖੋ ਜੀ।
ਜਿਹੜੀ ਗਾਂ ਲੱਤ ਲੱਤ ਨਹੀਂ ਨਾ ਹੋਊਗੀ, ਭਾਵੇਂ ਜਿਹੜਾ ਮਰਜ਼ੀ ਵਾਲੇ ਬੀਬੀ ਚੋਲੇ, ਬੰਦਾ ਚੋਲੇ, ਜਿਹੜਾ ਭੈਣ ਭਰਾ ਚੋਲੇ, ਜਿਹੜਾ ਮਰਜ਼ੀ।
ਠੀਕ ਹੈ ਜੀ, ਹੈ ਠੰਡੀ ਧੀਰੀ
ਮੈਂ ਨਾ ਬਿਲਕੁਲ ਠੰਡੀ ਵਿੱਚ ਪਾਣੀ ਵਰਗੀ।
ਜੀ। ਜਾਣ ਦੋ।
ਬੱਚਾ ਹੋਈ ਜੋ।
ਬਣੀ ਦਾ ਪਤਾ ਕੁਝ ਕਿ ਨਹੀਂ?
ਨਹੀਂ ਵੀਰ, ਆਪਾਂ ਨੂੰ ਕੋਈ ਬਣੀ ਬੁਣੀ ਦਾ ਨਹੀਂ ਪਤਾ। ਆਪਾਂ ਤੋਕੜ ਕਰਕੇ ਦਵਾਂ, ਜਿਹੜੇ ਭੈਣ ਭਰਾ ਨੂੰ ਦਵਾਂਗੇ ਵੀਰ ਜੀ।
ਠੀਕ ਆ।
ਆਪਾਂ ਤੋਕੜ ਕਰਕੇ ਦਵਾਂਗੇ, ਬਾਕੀ ਭੈਣ ਭਰਾ ਆਪਣੀ ਤਸੱਲੀ ਕਰਾ ਕੇ ਸਾਡੇ ਦੋ ਦਿਨ, ਦੋ ਟਾਈਮ ਚ ਹੋਵੇ, ਚਾਰ ਟਾਈਮ ਚ ਹੋਵੇ ਵੀਰ ਜੀ।
ਹਾਂ,
ਜਿਹੜੀ ਆਪਾਂ ਦੁੱਧ ਚੋਆਂ ਦੀ ਗੱਲ ਕਰਾਂਗੇ, ਦੁੱਧ ਵੀਰ ਜੀ ਸੱਤਾਂ ਤੋਂ ਸੌ ਗ੍ਰਾਮ ਨਹੀਂ ਘਟਦਾ।
ਠੀਕ ਆ।
ਹਾਂਜੀ, ਸਾਢੇ ਸੱਤਾਂ ਤੋਂ ਸੌ ਗ੍ਰਾਮ ਨਹੀਂ ਘਟੂਗਾ, ਵੱਧ ਭਾਵੇਂ ਜਾਵੇ।
ਠੀਕ ਆ। ਠੀਕ ਆ।
ਵੱਧ ਗਿਆ ਕਹਿੰਦੇ ਦੱਸਣਾ ਨਹੀਂ, ਘਟ ਗਿਆ ਤਾਂ ਉਸ ਵੇਲੇ ਫੋਨ ਆ ਲੈਣਾ।
ਹਾਂਜੀ, ਮੁੱਲ
ਮੁੱਲ ਵੀਰ ਜਿਹੜਾ ਇਤਨਾ ਪੰਜੀ ਹਜ਼ਾਰ ਕੇ ਅਠਾਈ ਹਜ਼ਾਰ ਕਰੀਏ, ਇਹ ਯੈਸ ਨੂੰ ਤੇਈ ਹਜ਼ਾਰ ਦੀ ਵੈਟ ਦੇਣੀ ਆ ਮੈਂ।
ਛੋੜ ਹੋ ਜੂਗੀ।
ਉਹ ਨਹੀਂ ਕਰਦਾ ਭਿੰਡਰ ਸਾਹਿਬ, ਕੋਈ ਗੱਲ ਨਹੀਂ, ਭੈਣ ਭਰਾ ਫੋਨ ਲਾਵੇ ਕੋਈ।
ਠੀਕ ਹੈ ਜੀ।
ਤੇ ਬਾਕੀ ਵੈੜ ਦੀਆਂ ਛੀਲੀਆਂ ਵੈੜ ਲਾਤੋਂ ਲੱਤ ਲਾ ਜੇ ਇਹ ਵੀਰ ਮੱਝਾਂ ਵਾਂਗੂ ਪੂਛ ਚੁੱਕਣ ਵੀ ਉਸਲੇ।
ਠੰਡੀ ਧੀਰੀ। ਹਾਂਜੀ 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 ਜੀ ਜੀ ਬਿਲਕੁਲ ਬਿਲਕੁਲ ਜੀ।
ਬਾਕੀ ਆਪਣੀ ਤਸੱਲੀ ਕਰਕੇ ਖੜੇ ਕੋ ਭੈਣ ਭਰਾ। ਹਾਂਜੀ ਹਾਂਜੀ।
ਕਰਨੀ ਕੋਈ ਗੱਲਬਾਤ?
ਬਾਕੀ ਉਹ ਵੀ ਮੇਰੀ ਤੋਕੜ ਝੋਟੀ ਆ, ਗੱਭਣ ਨਿਕਲਿਆ ਵੱਛੀ ਝੋਟੀ ਨਾ ਵੀਰ ਜੀ, ਹੁਣੇ ਨੱਬੇ ਹਜ਼ਾਰ ਝੋਟੀ ਵਿਕਦੀ ਉਹ।
ਹਾਂਜੀ
ਆ ਵੀ ਮੱਝ ਵੀਰ ਜੀ ਆਪਣੀ ਤਸੱਲੀ ਕਰਕੇ ਖੜੋ।
ਜੀ।
ਜੇ ਸਾਢੇ ਸੱਤਾਂ ਦੀ ਗੱਭਣ ਨਿਕਲਾਵੇ ਨਾ ਤੇ ਵੀਰ ਜੀ ਮੈਂ ਦੇਣਦਾਰ ਆ, ਇਹ ਅੱਠਾਂ ਦੇ ਲਾਗੇ ਨਿਕਲੂਗੀ।
ਠੀਕ ਹੈ। ਠੀਕ ਆ।
ਅੱਧ ਇੱਕ ਦੋ ਦਿਨ, ਦੋ ਚਾਰ ਦਿਨ ਉੱਤੇ ਲੈ ਜੇ, ਥੱਲੇ ਲੈ ਜੇ, ਥੱਲੇ ਹੋ ਜਾਣਾ, ਕੋਈ ਕਹਿ ਨਹੀਂ ਸਕਦੇ ਆਪਾਂ, ਪਰ ਸਾਢੇ ਸੱਤਾਂ ਦੀ ਆਪਣੀ ਗਰੰਟੀ ਉਹ ਸਾਢੇ ਸੱਤਾਂ ਮਹੀਨੇ ਦੀ ਗੱਭਣ ਆ।
ਠੀਕ ਹੈ ਜੀ।
ਤੇ ਉਹ ਝੋਟੀ ਦੋਵਾਂ ਮਹੀਨੇ ਦੀ ਬਣੀ ਹੈ, ਡੇਢ ਚਾਲੀਆਂ ਦਿਨਾਂ ਦੀ ਬਣੀ ਹੈ, ਚਾਲੀਆਂ ਤੋਂ ਪੰਤਾਲੀਆਂ ਦਿਨਾਂ ਦੀ ਬਣੀ ਝੋਟੀ, ਉਹਦੀ ਆਪਣੀ ਗਰੰਟੀ ਕੋਈ ਨਹੀਂ ਵੀਰ ਜੀ।
ਠੀਕ ਆ। ਠੀਕ ਠੀਕ ਹੈ ਜੀ।
ਤੇ ਆਹ ਗਾਂ ਗੱਭਣ ਆਪਣੀ ਟਿੱਪ ਕੇ ਖੜੋ, ਤਸੱਲੀ ਕਰਕੇ ਖੜੋ ਵੀਰ ਜੀ।
ਇਹ ਕੀਤਾ ਜਦੋਂ ਲੈਣ ਆਉਣਾ ਕਹਿੰਦੇ ਸੂਈ ਪਵੇ।
ਚਲੋ ਚ- ਚੰਗਾ ਵੀਰ ਜੀ, ਸੂਪੇ ਵਧੀਆ ਗੱਲ, ਚਲੋ ਕੋਈ ਗੱਲ ਨਹੀਂ, ਜਿੱਦਾਂ ਜਿਹਦੇ ਤੇ ਕਰਮਾਂ ਇੱਥੇ ਸੁਣਾ ਦੇ ਨੇ ਸੂਪਣਾ ਵੀਰ ਜੀ।
ਹਾਂਜੀ, ਠੀਕ ਆ ਜੀ।
ਬਾਕੀ ਵੀਰ ਜੀ ਧੰਨਵਾਦ ਤੁਹਾਡਾ।
ਠੀਕ, ਲਾ ਲਿਓ ਵੀਰ ਨੂੰ ਫੋਨ ਤੇ ਆ ਕੇ ਸੂਈਆਂ ਸਵਾਈਆਂ ਸਾਰੀਆਂ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।